Welcome to Khanna news live. ਬੁੱਧਵਾਰ ਦੀ ਦੇਰ ਸ਼ਾਮ ਖੰਨਾ ਸ਼ਹਿਰ ਦੀ ਸੰਘਣੀ ਆਬਾਦੀ ਵਾਲੇ ਉੱਚਾ ਬੇੜਾ ਇਲਾਕੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਇਸ ਇਲਾਕੇ ਦੀ ਇੱਕ ਘਰ ਵਿੱਚ ਰਹਿੰਦੀ ਬਜ਼ੁਰਗ ਔਰਤ ਦਾ ਦਰਦਨਾਕ ਕਤਲ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਜ਼ਿਲ੍ਹਾ ਖੰਨਾ ਦੀ ਐਸਐਸਪੀ ਅਸ਼ਵਨੀ ਗੋਟਿਆਲ ਨੇ ਦੱਸਿਆ ਕਿ ਬੀਤੀ ਰਾਤ ਨੂੰ ਪੁਲਿਸ ਨੂੰ ਸੂਚਨਾ ਮਿਲੀ ਕਿ ਉਕਤ ਇਲਾਕੇ ਵਿੱਚ ਇੱਕ ਔਰਤ ਦਾ ਕਤਲ ਹੋ ਗਿਆ ਹੈ। ਇਸ ਸੰਬੰਧੀ ਪੁਲਿਸ ਨੇ ਤੁਰੰਤ ਹਰਕਤ ਵਿੱਚ ਆਉਂਦਿਆਂ ਐਸਪੀ ਸੌਰਵ ਜਿੰਦਲ, ਡੀਐਸਪੀ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਹੇਠਾਂ ਇੱਕ ਸਪੈਸ਼ਲ ਟੀਮ ਦਾ ਗਠਨ ਕਰਕੇ ਪੜਤਾਲ ਆਰੰਭ ਕਰ ਦਿੱਤੀ। ਇਸ ਸੰਬੰਧੀ ਪਤਾ ਲੱਗਾ ਕਿ ਸ਼੍ਰੀਮਤੀ ਕਮਲੇਸ਼ ਰਾਣੀ ਆਪਣੇ ਘਰ ਵਿੱਚ ਇਕੱਲੀ ਰਹਿੰਦੀ ਸੀ ਅਤੇ ਉਸਦੇ ਦੋਵੇਂ ਪੁੱਤਰ ਰੋਜ਼ ਦੀ ਤਰ੍ਹਾਂ ਸ਼ਾਮ ਸੱਤ ਵਜੇ ਇੱਥੋਂ ਦੇ ਜੀਟੀਬੀ ਮਾਰਕੀਟ ਵਿੱਚ ਆਪਣੇ ਫਾਸਟ ਫੂਡ ਦਾ ਕੰਮ ਕਰਨ ਲਈ ਗਏ ਹੋਏ ਸਨ ਅਤੇ ਦੇਰ ਰਾਤ ਘਰ ਪਰਤਦੇ ਸਨ। ਜਦੋਂ ਦੋਵੇਂ ਭਰਾ ਭਰਤ ਕੌਸ਼ਲ ਅਤੇ ਕਰਨ ਰਾਤ ਕਰੀਬ ਕੰਮ ਤੋਂ ਆਪਣੇ ਘਰ ਪਰਤੇ ਤਾਂ ਉਹਨਾਂ ਦੇਖਿਆ ਕਿ ਘਰ ਦਾ ਦਰਵਾਜ਼ਾ ਖੁੱਲ੍ਹਾ ਸੀ। ਜਦੋਂ ਦੋਵਾਂ ਨੇ ਅੰਦਰ ਜਾ ਕੇ ਦੇਖਿਆ ਤਾਂ ਉਹਨਾਂ ਦੀ ਮਾਂ ਖੂਨ ਨਾਲ ਲੱਥਪੱਥ ਮਰੀ ਪਈ ਸੀ ਅਤੇ ਮਾਂ ਦੇ ਪਾਏ ਹੋਏ ਗਹਿਣੇ ਅਤੇ ਘਰ ਵਿੱਚ ਪਏ ਪੈਂਤੀ ਚਾਲੀ ਹਜ਼ਾਰ ਰੁਪਏ ਵੀ ਨਕਦੀ ਗਾਇਬ ਸਨ। ਇਸ ਸੰਬੰਧੀ ਦੋਵਾਂ ਭਰਾਵਾਂ ਨੇ ਤੁਰੰਤ ਹੀ ਪੁਲਿਸ ਨੂੰ ਸੂਚਿਤ ਕੀਤਾ। ਐਸਐਸਪੀ ਨੇ ਦੱਸਿਆ ਕਿ ਪੁਲਿਸ ਨੇ ਬੜੀ ਤੇਜ਼ੀ ਨਾਲ ਪੜਤਾਲ ਕਰਕੇ ਕੁਝ ਘੰਟਿਆਂ ਵਿੱਚ ਧੋਬੀਆਂ ਵਾਲੇ ਮਹੱਲੇ ਵਿੱਚ ਰਹਿੰਦੀ ਇੱਕ ਮਹਿਲਾ ਸ਼ਾਨ ਅਬਾਸ ਪਤਨੀ ਅਹਿਮਦ ਅਬਾਸ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਸਾਰੇ ਗਹਿਣੇ ਅਤੇ ਕੁਝ ਨਕਦੀ ਬਰਾਮਦ ਕਰ ਲਈ ਹੈ। ਐਸਐਸਪੀ ਅਨੁਸਾਰ ਤਫਤੀਸ਼ ਕਰਨ ਤੇ ਪਤਾ ਲੱਗਾ ਕਿ ਕਾਤਲ ਔਰਤ ਸ਼ਾਨ ਅਬਾਸ ਦਾ ਮ੍ਰਿਤਕਾ ਕਮਲੇਸ਼ ਰਾਣੀ ਨਾਲ ਕਾਫੀ ਸਮੇਂ ਤੋਂ ਸਹਿਚਾਰ ਸੀ ਅਤੇ ਅਕਸਰ ਉਹ ਘਰ ਵਿੱਚ ਆਉਂਦੇ ਜਾਂਦੇ ਰਹਿੰਦੇ ਸਨ। ਉਹਨਾਂ ਨੂੰ ਇਹ ਵੀ ਪਤਾ ਲੱਗਾ ਕਿ ਕਮਲੇਸ਼ ਰਾਣੀ ਘਰ ਵਿੱਚ ਕਿੰਨੇ ਘੰਟੇ ਇਕੱਲੀ ਰਹਿੰਦੀ ਹੈ। ਬੀਤੀ ਰਾਤ ਉਹ ਕਰੀਬ ਅੱਠ ਵਜੇ ਕਮਲੇਸ਼ ਰਾਣੀ ਕੋਲ ਆਈ ਅਤੇ ਸਾਢੇ ਨੌ ਵਜੇ ਰਾਤ ਘਰ ਤੋਂ ਬਾਹਰ ਨਿਕਲੀ, ਜਿਸ ਦੀ ਜਾਣਕਾਰੀ ਸੀਸੀਟੀਵੀ ਕੈਮਰਿਆਂ ਵਿੱਚ ਮਿਲੀ। ਉਸਨੇ ਘਰ ਅੰਦਰ ਕਮਲੇਸ਼ ਰਾਣੀ ਦਾ ਕਿਸੇ ਤੇਜ਼ ਹਥਿਆਰ ਨਾਲ ਕਤਲ ਕੀਤਾ ਅਤੇ ਉਸਦੇ ਪਾਏ ਹੋਏ ਗਹਿਣੇ ਤੇ ਨਕਦੀ ਲੈ ਕੇ ਫਰਾਰ ਹੋ ਗਈ। ਪਰੰਤੂ ਕੁਝ ਘੰਟਿਆਂ ਵਿੱਚ ਹੀ ਪੁਲਿਸ ਨੇ ਉਸ ਨੂੰ ਦਬੋਚ ਲਿਆ ਅਤੇ ਉਸ ਪਾਸੋਂ ਗਹਿਣੇ ਅਤੇ ਨਕਦੀ ਬਰਾਮਦ ਕਰ ਲਏ। ਐਸਐਸਪੀ ਦਾ ਇਹ ਵੀ ਕਹਿਣਾ ਹੈ ਕਿ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਅ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਸੀਂ ਜਾਣਦੇ ਹੈ ਕਿ ਕੱਲ ਰਾਤ ਦੋ ਅਕਤੂਬਰ ਰਾਤ को साढ़े सात और साढ़े नौ बजे के बीच ਰਾਣੀ ਤਲਾਬ area police station city to the area ਦੇ ਵਿੱਚ, ਖੰਨੇ ਦੇ ਵਿੱਚ ਇੱਕ ਮਰਡਰ ਰਿਪੋਰਟ ਹੋਇਆ ਸੀਗਾ। ਇੱਕ ਕਮਲੇਸ਼ ਰਾਣੀ ਜੀ, ਜਿਨ੍ਹਾਂ ਦੀ ਅ, ਉਮਰ ਕਰੀਬ ਛਿਆਹਠ ਸਾਲ ਹੈਗੀ, ਉਹਨਾਂ ਦੀ ਚਾਕੂ ਮਾਰ ਕੇ ਕਤਲ ਕੀਤਾ ਹੋਇਆ ਸੀਗਾ। ਜਿਵੇਂ ਅ, ਪੁਲਿਸ ਨੂੰ ਇਨਫੋਰਮੇਸ਼ਨ ਮਿਲੀ, ਸਾਢੇ ਬਾਰਾਂ ਵਜੇ ਕੰਟਰੋਲ ਤੋਂ ਇਨਫੋਰਮੇਸ਼ਨ ਆਈ ਸੀਗਾ। Immediately D S P city, S H O city and D S P detective and ਮੈਂ ਖੁਦ ਵੀ ਮੌਕੇ ਤੇ ਸੀ। ਇਹਦੇ ਵਿੱਚ ਅਸੀਂ ਟੀਮਾਂ ਬਣਾਏ ਔਰ ਫੈਮਿਲੀ ਦੇ ਨਾਲ ਇੰਟਰੈਕਟ ਕੀਤਾ, ਨਾਲੇ ਜੋ ਏਰੀਆ ਦੇ ਵਿੱਚ ਜੋ ਸੀਸੀਟੀਵੀ ਕੈਮਰੇ ਸੀਗੇ ਉਹਨਾਂ ਨੂੰ ਖੰਗਾਲੇ। ਉੱਤੇ ਸਾਨੂੰ ਪ੍ਰਾਇਮਰੀ ਤੌਰ ਤੇ ਇਹ ਇਨਫੋਰਮੇਸ਼ਨ ਮਿਲੀ ਸੀਗੀ, ਇੱਕ ਲੇਡੀ ਉਸੀ ਏਰੀਆ ਦੇ ਰਹਿਣ ਵਾਲੇ ਇੱਕ ਸ਼ਾਨ ਅੱਬਾਸ, ਉਮਰ ਤਕਰੀਬਨ ਪੈਂਤੀ ਸਾਲ ਦੀ ਹੈਗੀ ਆ, ਉਹ ਅੱਜ ਉਸੇ ਉਸ ਘਰ ਦੇ ਵਿੱਚ ਤਕਰੀਬਨ ਸਾਢੇ ਸੱਤ ਵਜੇ ਆਏ ਹੋਏ ਪਾਏ ਗਏ ਸੀਗੇ। ਔਰ ਇਹ ਇਹਨਾਂ ਦੀ ਪੁਰਾਣੀ ਜਾਣਕਾਰ ਵੀ ਸੀਗੇ, ਪਿਛਲੇ ਪੰਦਰਾਂ ਸਾਲ ਤੋਂ ਇਹਨਾਂ ਦੀ ਆਪਸ 'ਚ ਜੋ ਜਾਣ ਮਤਲਬ ਜਾਣਕਾਰੀ ਸੀਗੀ, ਆਉਣਾ ਜਾਣਾ ਸੀਗਾ, ਉਹ ਉਹ ਕੰਮ ਸੀਗਾ। ਔਰ ਫਿਰ ਉਹ ਸਾਨੂੰ ਕੈਮਰੇ ਕੇ ਥਰੂ ਵੀ ਉਹ ਪੁਸ਼ਟੀ ਹੋ ਗਈ ਸੀਗੀ ਕਿ ਬਸ ਉਸ ਸਮੇਂ ਦੇ ਵਿੱਚ ਸਾਢੇ ਸੱਤ ਔਰ ਸਾਢੇ ਨੌ ਦੇ ਵਿੱਚ ਵਿੱਚ ਬਸ ਇੱਕ ਜੋ ਸ਼ਾਨ ਅੱਬਾਸ ਉਹਨਾਂ ਦੇ ਹੀ ਮੂਵਮੈਂਟ ਸੀਗਾ, ਹੋਰ ਕਿਸੇ ਦਾ ਨਹੀਂ ਸੀਗੀ। ਸੋ ਇਹਦੇ ਉੱਤੇ ਕੰਮ ਕਰਦੇ ਹੋਏ ਇਮੀਡੀਏਟਲੀ ਆਪਣੇ ਜੋ ਪੁਲਿਸ ਟੀਮਸ ਹੈਗੇ ਆ ਉਹਨਾਂ ਨੂੰ ਰਾਊਂਡ ਅਪ ਕੀਤਾ ਸੀਗਾ ਔਰ ਉਹਨਾਂ ਵੱਲੋਂ ਕਨਫੈਸ ਕੀਤੀ ਗਈ ਸੀਗੀ ਕਿ ਇੰਨੇ ਉਸੇ ਦੇ ਕੱਲ੍ਹ ਰਾਤ ਇੰਨੇ ਗਏ ਸੀਗੇ, ਉਹਨਾਂ ਦੇ ਕੋਠੀ ਗਏ ਸੀਗੇ, ਕਮਲੇਸ਼ ਰਾਣੀ ਜੀ ਦੀ ਕੋਠੀ ਗਏ ਸੀਗੇ ਔਰ ਇਹ ਪੰਜ ਹਜ਼ਾਰ ਦੇ ਪੈਸੇ ਦੀ ਉਹਨਾਂ ਨੂੰ ਪੁੱਛਿਆ ਸੀਗਾ ਕਿ ਉਹਨਾਂ ਨੂੰ ਲੋੜ ਸੀ, ਪੈਸੇ ਦੀ ਲੋੜ ਸੀਗੀ। ਉਸ ਗੱਲ ਨੂੰ ਲੈ ਕੇ ਇਹਨਾਂ ਦੀ ਆਪਸੀ ਇੱਕ ਬਹਿਸਬਾਜ਼ੀ ਹੋਈ ਔਰ ਇੱਕ ਗੱਲ ਦੂਜੇ ਇੱਕ ਗੱਲ ਚਲਦੇ ਚਲਦੇ ਉਹ ਦੂਜੇ ਤੇ ਹੱਥਾਪਾਈ ਸ਼ੁਰੂ ਹੋ ਗਈ। ਹੱਥਾਪਾਈ ਤੋਂ ਫਿਰ ਘਰ ਕਾਫੀ ਛੋਟੀ ਹੈਗੀ ਹੈ, ਜਿੱਥੇ ਤੁਸੀਂ ਬਹੁਤ ਸਾਰੇ ਆਪਣੇ ਮੌਕਾ ਦਾ ਕੱਲ੍ਹ ਦਾ ਦੇਖੇ ਵੀ ਹੈਗੇ, ਉਹਦੇ ਵਿੱਚ ਜਿਵੇਂ ਬਿਲਕੁਲ ਬੈਡਰੂਮ ਤੇ ਜੋ ਵਾਰਦਾਤ ਜਿੱਥੇ ਵਾਪਰੀ ਹੈ ਉਹਦੇ ਨਾਲ ਹੀ ਜੋ ਹੈਗਾ ਕਿਚਨ ਹੈਗਾ, ਉੱਥੋਂ ਦੀ ਉਹਨੇ ਚੱਕੂ ਲਿਆ, ਉਹ ਚੱਕੂ ਨਾਲ ਉਹਨਾਂ ਦੀ ਉਹਨਾਂ ਦੀ ਜੋ ਹੈਗਾ ਵਾਈਟਲ ਪਾਰਟ ਤੇ ਉਹਨਾਂ ਦੀ ਨੈਕ ਤੇ ਲੱਗੀ, ਉਹਦੇ ਨਾਲ ਬਲੀਡਿੰਗ ਨਾਲ ਉਹਨਾਂ ਦੀ ਡੈਥ ਹੋ ਗਈ। ਤੋ ਫਿਰ ਇਹ ਘਬਰਾ ਕੇ ਉੱਥੋਂ ਦੀ ਇਹਨਾਂ ਦੇ ਜੋ ਵਾਲੀ ਲੱਗੇ ਸੀਗੇ ਔਰ ਇਹ ਲੱਗੇ ਸੀਗੇ, ਬੈਂਗਲਸ ਲੱਗੇ ਸੀ, ਉਹਨੂੰ ਲੈ ਕੇ ਉੱਥੋਂ ਦੀ ਇਹ ਚੱਲ ਗਏ ਸੀਗੇ। ਲੇਕਿਨ ਟੀਮ, ਕਿਉਂਕਿ ਮੈਟਰ ਬਹੁਤ ਸੈਂਸਿਟਿਵ ਸੀਗਾ, ਸੰਜੀਦਾ ਮਾਮਲਾ ਸੀਗਾ, ਉਹਨਾਂ ਦੇ ਉੱਤੇ ਕੰਮ ਕਰਦੇ ਹੋਏ ਸਾਰੇ ਹੀ ਆਫੀਸਰ ਸਾਹਿਬਾਨ ਜੋ ਆਪਣੀ ਇਸ ਕੇਸ ਦੇ ਵਿੱਚ ਇਮੀਡੀਏਟਲੀ ਕੰਮ ਕਰਦੇ ਹੋਏ ਇਹਨਾਂ ਨੂੰ ਆਪਾਂ ਦੋ ਘੰਟੇ ਦੇ ਅੰਦਰ ਅੰਦਰ ਇਸ ਕੇਸ ਨੂੰ ਅਸੀਂ ਟ੍ਰੇਸ ਕੀਤੀ ਹੈਗੀ ਜੀ।
ਮੈਡਮ, ਜਿਹੜੀ ਲੇਡੀ ਸੀਗੀ ਉਹ ਕੋਈ ਬਿਜ਼ਨਸ ਕਰਦੀ ਸੀ ਜਾਂ ਕੋਈ ਹੋਰ ਹਾਊਸ?
ਇਹ ਕੰਮ ਕਰ ਇਹ ਆਪਣੀ ਸੂਟ ਦਾ ਕੰਮ ਕਰਦੇ ਸੀਗੇ ਜੀ, ਜੋ ਦਰਜੀ ਹੈਗੇ ਔਰ ਉਹਨਾਂ ਦਾ ਫਾਦਰ ਜੋ ਹੈਗੇ ਆ ਉਹ ਐਮਬ੍ਰੋਇਡਰੀ ਦਾ ਉਹ ਕੰਮ ਕਰਦੇ ਸੀਗੇ।
ਤੇ ਮੈਮ, ਪੰਜ ਪੈਸੇ ਤੋਂ ਇਲਾਵਾ ਕੋਈ ਹੋਰ ਇਹਨਾਂ ਦੇ ਕੋਈ ਮਨਸ਼ਾ ਜਾਂ ਕਿਸੇ ਤਰੀਕੇ?
ਹਾਲੇ ਤੱਕ ਉਹ ਸਾਹਮਣੇ ਨਹੀਂ ਆਈ ਹੈ ਜੀ। ਐਕਚੁਅਲੀ ਇਹਨਾਂ ਦੀ ਗੱਲ ਸੀਗਾ ਕਿ ਇਹ ਪੰਜ ਹਜ਼ਾਰ ਉਹ ਉਹਨਾਂ ਨੂੰ ਮੰਗ ਰਹੇ ਸੀ, ਕਿਉਂਕਿ ਅੱਜ ਇਹਨਾਂ ਨੇ ਜਾਣਾ ਸੀ ਲਖਨਊ, ਪਿੱਛੋਂ ਇਹ ਲਖਨਊ ਦੇ ਹੈਗੇ, ਈਵਨ ਦੋ ਉਹ ਪਿਛਲੇ ਪੱਚੀ ਸਾਲ ਤੋਂ ਇੱਥੇ ਰਹਿ ਰਹੇ ਨੇ, ਮਤਲਬ ਖੰਨੇ 'ਚ ਹੀ ਰਹਿ ਰਹੇ ਹੈਗੇ ਆ, ਲੇਕਿਨ ਪਿੱਛੋਂ ਇਹਨਾਂ ਦੀ ਫੈਮਿਲੀ ਇੱਕ ਲਖਨਊ ਤੋਂ ਹੈਗੀ। ਜੋ ਹੁਣ ਤੱਕ ਦੀ ਜੋ ਸਾਡੀ ਪੁੱਛਗਿੱਛ ਤੇ ਜੋ ਆਈ ਹੈਗੀ, ਉਹਨੇ ਅੱਜ ਲਖਨਊ ਜਾਣਾ ਸੀ ਉਹਨਾਂ ਦਾ ਆਪਣਾ ਸਭ ਤੋਂ ਛੋਟੀ ਭੈਣ ਦੀ ਇੱਕ ਸ਼ਾਦੀ ਅਟੈਂਡ ਕਰਨ ਲਈ, ਉਹਨਾਂ ਨੂੰ ਲੈ ਕੇ ਇਹ ਪੈਸੇ ਦੀ ਆਪਸ 'ਚ ਇਹਨਾਂ ਦੀ ਗੱਲਬਾਤ ਸ਼ੁਰੂ ਹੋ ਗਈ ਸੀਗੀ ਕੱਲ੍ਹ ਰਾਤ।
ਕੋਈ ਫੈਮਿਲੀ ਬੈਕਗ੍ਰਾਉਂਡ ਤਾਂ ਨਹੀਂ ਸੀ ਕ੍ਰਿਮੀਨਲ ਜੀ ਪੁਰਾਣੀ ਇਹਨਾਂ ਦੀ?
ਨਹੀਂ ਜੀ, ਹੁਣ ਤੱਕ ਹੁਣ ਤੱਕ ਕੋਈ ਸਾਡੇ ਇਹਦੇ 'ਚ ਆਈ ਨਹੀਂ ਹੈਗੀ, ਬਟ ਅਸੀਂ ਫਿਰ ਵੀ ਬਰੀਕੀ ਨਾਲ ਸਾਰਾ ਚੈੱਕ ਕਰ ਰਹੇ
ਮੈਮ, ਉਹ ਹਥਿਆਰ ਬਰਾਮਦ ਕਰ ਦਿੱਤੇ ਗਏ ਜੀ ਪਾਸ?
ਹਾਂ। ਨਹੀਂ ਜੀ, ਹਥਿਆਰ ਨਹੀਂ ਬਰਾਮਦ ਹੋਈ ਹੈ। ਇਹਨਾਂ ਨੇ ਜਾਂਦੇ ਵੇਲੇ ਜਾਂਦੇ ਵੇਲੇ ਹਥਿਆਰ ਔਰ ਨਾਲੇ ਫੋਨ ਜੋ ਉਹ ਲੈ ਕੇ ਚਲੇ ਗਏ ਸੀਗੇ, ਉਹਨੂੰ ਉਹਨੂੰ ਰਸਤੇ ਦੇ ਵਿੱਚ ਸਿੱਟਿਆ ਸੀ। ਹਾਲੇ ਵੀ ਸਾਡੀ ਟੀਮ ਉਹ ਕਰ ਰਹੀ ਹੈਗੀ, ਲੇਕਿਨ ਜੋ ਇਹ ਜੁਐਲਰੀ ਲੈ ਕੇ ਗਏ ਸੀਗੇ ਉਹ ਜੁਐਲਰੀ ਸਾਰੇ ਬਰਾਮਦ ਹੋ ਚੁੱਕੇ ਨੇ। ਸੋ ਇਹਨਾਂ ਦੇ ਜੋ ਅ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਜੀ, ਵਾਲੀ ਹੈਗੀ ਆ ਔਰ ਚੇਨ ਹੈਗੀ ਆ ਔਰ ਬੈਂਗਲਸ ਹੈਗੇ ਆ, ਉਹ ਸਾਰੇ ਬਰਾਮਦ ਹੋ ਚੁੱਕੇ।
ਮੈਡਮ, ਕਿੰਨੇ ਦਿਨ ਦਾ ਰਿਮਾਂਡ ਹੈ?
ਹਲੇ ਅੱਜ ਆਪਾਂ ਪੇਸ਼ ਕਰਨੀ, ਪੇਸ਼ ਕਰਕੇ ਮਾਨਯੋਗ ਅਦਾਲਤ ਨੂੰ ਅਸੀਂ ਰਿਕੁਐਸਟ ਕਰਾਂਗੇ।
ਇਹਦੇ ਹਸਬੰਡ ਕੀ ਕਰਦੇ ਜੀ?
ਅ, ਇਹਦਾ ਹਸਬੈਂਡ ਇਹਦਾ ਹਸਬੈਂਡ ਦਾ ਵੀ ਨਾਲ ਹੀ ਬਿਜ਼ਨਸ ਦੀ ਹੈਗੀ ਜੀ, ਸੇਮ ਕੱਪੜੇ ਦੇ ਜੋ ਰੇਹੜੀ ਲਗਾਉਂਦੇ ਨੇ, ਉਹਦੇ ਵਿੱਚ ਵੀ ਹੈਗੀ। ਹਾਂਜੀ।
ਗਹਿਣੇ ਵੇਚਤੇ ਸੀਗੇ ਜਾਂ ਕੁਝ ਸੀ?
ਨਹੀਂ ਜੀ, ਕੱਲ ਦੇਖੀਏ ਜੀ, ਕੱਲ ਸਾਢੇ ਨੌ ਵਜੇ ਇਹਨਾਂ ਨੇ ਨਿਕਲੇ ਘਰ ਤੋਂ ਔਰ ਉਸ ਤੋਂ ਬਾਅਦ ਵਿਦਇਨ ਥ੍ਰੀ ਫੋਰ ਤਿੰਨ ਚਾਰ ਘੰਟੇ ਦੇ ਰਾਤ ਤਿੰਨ ਚਾਰ ਘੰਟੇ ਦੇ ਅੰਦਰ ਅੰਦਰ ਫੜੇ ਗਏ ਹੈਗੇ।
ਪਲੈਨਿੰਗ ਕੀ ਸੀ ਉਹਨਾਂ ਦੀ ਕਿ ਕਿੱਥੇ ਵੇਚਣੇ ਸੀ?
ਉਹ ਤੋਂ ਅਸੀਂ ਫੜ ਲਈਏ ਨਾ ਜੀ ਤਿੰਨ ਚਾਰ ਘੰਟੇ ਦੀ, ਹਲੇ ਉਹ ਤੋਂ ਅੱਗੇ ਉਹ ਅੱਗੇ ਦੀ ਜੋ ਹੈਗਾ ਉਹ ਤਫਤੀਸ਼ ਕਰਨੀ ਹੈਗੀ ਹੈ।
ਮੈਡਮ, ਜਿਹੜੇ ਕੱਪੜੇ ਦਾ ਕੰਮ ਕਰਦੇ ਸੀ, ਕੀ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਘਰ ਘਰ ਜਾ ਕੇ ਕੱਪੜਾ ਵੇਚਣ ਦਾ ਕੰਮ ਕਰਦੇ ਸੀ?
ਨਹੀਂ ਜੀ, ਜੋ ਸਾ- ਸਾਨੂੰ ਪਤਾ ਹੈਗਾ ਉਹਨਾਂ ਦੀ ਇੱਕ ਰੇਹੜੀ ਲੱਗਦੀ ਸੀਗੀ ਬਿਲਕੁਲ ਇੱਕ ਅ, ਜਿਵੇਂ ਰੋਡ ਤੇ ਸਾਈਡ ਤੇ ਨਹੀਂ ਹੁੰਦਾ ਜੀ ਆਪਣਾ ਅ, ਖੁੱਕਾ ਲੱਗਦੀ ਹੈਗੀ, ਉਸ ਤਰੀਕੇ ਨਾਲ ਹੀ ਕਰਦੇ ਸੀ।
ਪੰਜ ਹਜ਼ਾਰ ਜਿਹੜੀ ਮੰਗ ਕਰ ਰਹੀ ਸੀ, ਕੋਈ ਉਧਾਰ ਮੰਗ ਰਹੀ ਸੀ ਜਾਂ ਇਹਨਾਂ ਲੈਣੇ ਸੀ?
ਇਹ ਇਹਨਾਂ ਦਾ ਕਹਿਣਾ ਹੈਗਾ ਜੀ ਅ, ਉਧਾਰ ਮੰਗ ਰਹੇ ਸੀ ਉਹਨਾਂ ਤੋਂ, ਪੰਜ ਹਜ਼ਾਰ ਰੁਪਏ ਤੋਂ ਉਧਾਰ ਮੰਗ ਰਹੇ ਸੀ।
ਠੀਕ ਹੈ, thank you.
ਧੰਨਵਾਦ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।